ਸਾਡਾ ਆਪਣੇ ਮਾਤਾ ਪਿਤਾ ਨਾਲ ਕੀਤਾ ਗਿਆ ਵਰਤਾਓ ਸਾਡੀ ਲਿਖੀ ਉਹ ਕਿਤਾਬ ਹੁੰਦੀ ਹੈ ਜੋ ਸਾਡੀ ਔਲਾਦ ਸਾਨੂੰ ਪੜ੍ਹ ਕੇ ਸੁਣਾਉਂਦੀ ਹੈ, ਕਿਉਂਕਿ ਜਿਵੇਂ ਅਸੀਂ ਆਪਦੇ ਮਾਂ ਬਾਪ ਨਾਲ ਕਿਹੋ ਜਿਹਾ ਵਰਤਾਓ ਕਰਦੇ ਹਾਂ, ਉਸੇ ਤਰ੍ਹਾਂ ਹੀ ਸਾਡੀ ਔਲਾਦ ਸਾਡੇ ਨਾਲ ਕਰਦੀ ਹੈ। ਇੱਕ ਔਰਤ ਹੀ ਹੈ ਜੋ ਸਹੁਰੇ ਘਰ ਦੇ ਸਾਰੇ ਕੰਮ ਵੀ ਕਰਦੀ ਹੈ ਅਤੇ ਤਾਅਨੇ ਵੀ ਸੁਣਦੀ ਹੈ, ਅਤੇ ਇੱਕ ਮਰਦ ਨੂੰ ਉਸਦੇ ਸਹੁਰੇ ਘਰ ਦਾ ਇੱਕ ਮੈਂਬਰ ਵੀ ਕੁਝ ਕਹਿ ਦੇਵੇ ਤਾਂ ਉਹ ਸਾਰੀ ਉਮਰ ਸਹੁਰੇ ਘਰ ਪੈਰ ਨਹੀਂ ਪਾਉਂਦਾ, ਅਤੇ ਔਰਤ ਸਹੁਰੇ ਘਰ ਵਿੱਚ ਰਹਿ ਕੇ ਤਾਅਨੇ ਮਿਹਣੇ ਸੁਣਦੀ ਹੈ, ਸਭ ਕੁਝ ਸਹਿਣ ਕਰਦੀ ਹੈ। ਇਹ ਗੱਲ ਥੋੜ੍ਹੀ ਜਿਹੀ ਕੌੜੀ ਹੈ, ਪਰ ਬਿਲਕੁਲ ਸੱਚੀ ਹੈ। ਅੱਜ ਕੱਲ੍ਹ ਦੇ ਸਮੇਂ ਵਿੱਚ ਜਿਹੜਾ ਇਨਸਾਨ ਆਪਣੇ ਪਰਿਵਾਰ ਨੂੰ ਸੰਭਾਲ ਗਿਆ ਅਤੇ ਆਪਣੇ ਪਰਿਵਾਰ ਨੂੰ ਬਿਖਰਨ ਤੋਂ ਬਚਾ ਗਿਆ, ਉਸ ਵਰਗਾ ਖੁਸ਼ਨਸੀਬ ਅਤੇ ਸੁਖੀ ਇਨਸਾਨ ਕੋਈ ਨਹੀਂ ਹੋ ਸਕਦਾ ਅਤੇ ਉਸ ਦੀ ਰੀਸ ਕੋਈ ਅਮੀਰ ਵੀ ਨਹੀਂ ਕਰ ਸਕਦਾ। ਅੱਜ ਕੱਲ੍ਹ ਦੀ ਦੁਨੀਆ ਵਿੱਚ ਝੂਠ ਹੌਲੀ ਵੀ ਬੋਲੇ ਤਾਂ ਸਾਰੇ ਸੁਣ ਲੈਂਦੇ ਨੇ, ਕਿਉਂਕਿ ਇਹ ਦੁਨੀਆ ਝੂਠ ਬੋਲਣ ਨਾਲ ਤੁਹਾਡੀ ਗੱਲ ਜ਼ਿਆਦਾ ਮੰਨਦੀ ਹੈ। ਪਰ ਤੁਸੀਂ ਕਿੰਨਾ ਵੀ ਸੱਚ ਬੋਲ ਪਓ, ਪਰ ਇਸ ਦੁਨੀਆ ਨੂੰ ਸੱਚੀ ਗੱਲ ਸੁਣਾਈ ਨਹੀਂ ਦਿੰਦੀ। ਜ਼ਿੰਦਗੀ ਦਾ ਹਰ ਪਲ ਬਹੁਤ ਕੀਮਤੀ ਹੈ। ਇਹ ਜ਼ਿੰਦਗੀ ਦੇ ਕੀਮਤੀ ਪਲ ਨੂੰ ਸਾਨੂੰ ਦੁਬਾਰਾ ਨਹੀਂ ਮਿਲਦੇ। ਕਿਸੇ ਨੂੰ ਵੀ ਨੀਵਾਂ ਦਿਖਾਉਣ ਜਾਂ ਪ੍ਰਭਾਵਿਤ ਕਰਨ ਦੀ ਬਜਾਏ ਜੋ ਵੀ ਤੁਹਾਡੇ ਕੋਲ ਸਮਾਂ ਬਚਦਾ ਹੈ, ਉਸ ਸਮੇਂ ਨੂੰ ਅਕਾਲ ਪੁਰਖ ਦੇ ਸਿਮਰਨ ਵਿੱਚ ਬਿਤਾਓ। ਜ਼ਰੂਰੀ ਨਹੀਂ ਕਿ ਹਰ ਸਮੇਂ ਜ਼ੁਬਾਨ 'ਤੇ ਰੱਬ ਦਾ ਨਾਂ ਆਵੇ। ਉਹ ਸਮਾਂ ਵੀ ਭਗਤੀ ਤੋਂ ਘੱਟ ਨਹੀਂ ਜਦ ਇੱਕ ਇਨਸਾਨ ਦੂਜੇ ਇਨਸਾਨ ਦੇ ਔਖੇ ਟਾਈਮ ਵਿੱਚ ਕੰਮ ਆ ਜਾਵੇ। ਜਦੋਂ ਆਪਾਂ ਕਿਸੇ ਦੇ ਵੀ ਔਖੇ ਟਾਈਮ ਵਿੱਚ ਕੰਮ ਆਉਂਦੇ ਹਾਂ ਤਾਂ ਇਹ ਸਭ ਤੋਂ ਵੱਡਾ ਪੁੰਨ ਹੁੰਦਾ ਹੈ। ਜ਼ਿੰਦਗੀ ਵਿੱਚ ਲੋਕ ਸਾਡੇ ਨਾਲ ਦਰੱਖਤ ਦੇ ਤਿੰਨ ਹਿੱਸਿਆਂ ਦੀ ਤਰ੍ਹਾਂ ਜੁੜੇ ਹੁੰਦੇ ਹਨ। ਕੁਝ ਲੋਕ ਪੱਤਿਆਂ ਵਾਂਗ ਹੁੰਦੇ ਹਨ, ਜੋ ਮੌਸਮ ਬਦਲਣ 'ਤੇ ਜਿੱਧਰ ਹਵਾ ਚੱਲੇ ਉੱਧਰ ਉੱਡ ਜਾਂਦੇ ਹਨ। ਕੁਝ ਲੋਕ ਟਾਹਣੀਆਂ ਵਾਂਗ ਹੁੰਦੇ ਹਨ, ਜੋ ਜ਼ਿੰਦਗੀ ਵਿੱਚ ਝਟਕੇ ਜਾਂ ਸੱਟ ਲੱਗਣ ਨਾਲ ਟੁੱਟ ਜਾਂਦੇ ਹਨ। ਕੁਝ ਜੜ੍ਹਾਂ ਦੀ ਤਰ੍ਹਾਂ ਜੁੜੇ ਹੁੰਦੇ ਹਨ, ਜੋ ਸਾਨੂੰ ਕਿਸੇ ਵੀ ਦੁੱਖ ਤਕਲੀਫ, ਤੂਫਾਨ, ਮੁਸੀਬਤ ਵਿੱਚ ਡਿੱਗਣ ਨਹੀਂ ਦਿੰਦੇ। ਇਸ ਲਈ ਅਸੀਂ ਆਪਣੇ ਨਾਲ ਜੜ੍ਹ ਦੀ ਤਰ੍ਹਾਂ ਜੁੜੇ ਲੋਕਾਂ ਨੂੰ ਕਦੇ ਨਾ ਛੱਡੋ। ਅੰਮੀ ਦੇ ਪੇਕੇ ਉਹ ਪਿੰਡ ਨਾਨਕਾ, ਤੀਰਥ ਵਰਗੀ ਯਾਰੋ ਕੋਈ ਥਾਂ ਹੁੰਦੀ ਏ। ਮਾਮੇ ਮਾਸੀਆਂ ਦਾ ਮੋਹ ਅੱਥਰਾ, ਨਾਨੀ ਸੰਘਣੀ ਬੋਹੜ ਦੀ ਛਾਂ ਹੁੰਦੀ ਏ, ਵਸਦਾ ਰਹੇ ਨਾਨੀ ਦਾ ਵਿਹੜਾ। ਹਰ ਧੀ ਲਈ ਖੁੱਲ੍ਹੇ ਰਹਿਣ ਦਰਵਾਜ਼ੇ। ਨਿੱਘੇ ਰਿਸ਼ਤਿਆਂ ਨਾਲ ਹੀ ਇਹ ਜ਼ਿੰਦਗੀ ਸੁਖਾਲੀ ਹੁੰਦੀ ਏ। ਨਾਨਕਿਆਂ ਦਾ ਪਿੰਡ ਵੀ ਯਾਰੋ ਤੀਰਥ ਵਰਗੀ ਥਾਂ ਹੁੰਦੀ ਏ। ਪਿਆਰ ਹੋਇਆ ਵੀ ਤਾਂ ਅਜਿਹੇ ਇਨਸਾਨ ਨਾਲ ਹੋਇਆ ਜਿਸਨੂੰ ਭੁੱਲਣਾ ਮੇਰੇ ਵੱਸ 'ਚ ਨਹੀਂ ਤੇ ਪਾਉਣਾ ਮੇਰੀ ਕਿਸਮਤ 'ਚ ਨਹੀਂ। ਤੂੰ ਵੀ ਬਹੁਤ ਹੀ ਅਜੀਬ ਏਂ ਦਿਲਾ, ਜਿਹਨੇ ਤੈਨੂੰ ਤੋੜ ਕੇ ਸੁੱਟ ਦਿੱਤਾ, ਤੂੰ ਫਿਰ ਵੀ ਉਹਦੀਆਂ ਯਾਦਾਂ ਨਾਲ ਜੁੜਨਾ ਚਾਹੁੰਦਾ ਏਂ ਜਿਸ ਨੇ ਤੁਹਾਨੂੰ ਦਿਲ ਵਿੱਚੋਂ ਕੱਢ ਹੀ ਦਿੱਤਾ। ਹਮੇਸ਼ਾ ਕੁੜੀ ਨੂੰ ਹੀ ਕਿਉਂ ਕਿਹਾ ਜਾਂਦਾ ਹੈ ਕਿ ਸੱਸ ਨੂੰ ਮਾਂ ਸਮਝਦੇ, ਕਦੇ ਲੜਾਈ ਨਾ ਹੋਵੇ। ਕਦੇ ਮਾਂ ਨੂੰ ਕਿਹਾ ਕਿ ਜੇ ਤੁਸੀਂ ਨੂੰਹ ਨੂੰ ਆਪਣੀ ਧੀ ਸਮਝਦੇ ਹੋ ਤਾਂ ਕਦੇ ਪੁੱਤ ਦਾ ਘਰ ਨਾ ਟੁੱਟੇ। ਇਕੱਲੀ ਕੁੜੀ ਨੂੰ ਨਾ ਕਹੋ, ਮਾਂ ਨੂੰ ਵੀ ਕਿਹਾ ਕਰੋ ਜੋ ਸੱਸ ਹੁੰਦੀ ਹੈ। ਜਿਉਂ-ਜਿਉਂ ਇਨਸਾਨ ਅਕਲਮੰਦ ਹੁੰਦਾ ਜਾਂਦਾ ਅਤੇ ਸਮਝਦਾਰ ਹੁੰਦਾ ਜਾਂਦਾ ਹੈ, ਉਹ ਲੋਕਾਂ ਨਾਲ ਬਹਿਸਣਾ ਜਾਂ ਲੜਨਾ ਨਾਲੋਂ ਉਹਨਾਂ ਨੂੰ ਸਮਝਣਾ ਸ਼ੁਰੂ ਕਰਦਾ ਹੈ। ਇੰਨੇ ਚੰਗੇ ਕਰਮ ਨਹੀਂ ਮੇਰੇ ਕਿ ਹਰ ਪਲ ਹਰ ਘੜੀ ਤੇਰੀ ਯਾਦ 'ਚ ਰਹਾਂ, ਪਰ ਤੁਸਾਂ ਇਸ ਗਰੀਬੜੇ ਦੀ ਬਾਂਹ ਪਕੜੀ ਹੈ। ਪਰਮਾਤਮਾ ਤੁਹਾਡੇ 'ਤੇ ਇਹਨਾਂ ਦੀ ਬਹੁਤ ਭਰੋਸਾ ਹੈ। ਜਦੋਂ ਕਦਮ ਥੱਕ ਜਾਂਦੇ ਨੇ ਤਾਂ ਹੌਸਲਾ ਸਾਥ ਛੱਡ ਦਿੰਦਾ ਹੈ। ਜਦੋਂ ਲੋਕ ਸਾਥ ਛੱਡ ਦਿੰਦੇ ਨੇ ਤਾਂ ਵਾਹਿਗੁਰੂ ਸਾਥ ਦਿੰਦਾ ਹੈ। ਜੇ ਤੁਸੀਂ ਸੱਚੇ ਦਿਲੋਂ ਵਾਹਿਗੁਰੂ ਨੂੰ ਯਾਦ ਕਰਦੇ ਹੋ ਤਾਂ ਤੁਹਾਡਾ ਵਾਹਿਗੁਰੂ ਸਾਥ ਹਰ ਕਦਮ 'ਤੇ ਦਿੰਦਾ ਹੈ। ਬਹੁਤ ਦੁੱਖ ਹੁੰਦਾ ਹੈ ਜਦੋਂ ਅਸੀਂ ਕਿਸੇ ਨੇ ਅੰਨ੍ਹਿਆਂ ਵਾਂਗ ਵਿਸ਼ਵਾਸ ਕਰੀਏ ਤੇ ਉਹ ਸਾਨੂੰ ਇਹ ਮਹਿਸੂਸ ਕਰਾ ਦੇ ਕਿ ਤੁਸੀਂ ਸੱਚਮੁੱਚ ਅੰਨ੍ਹੇ ਹੋ, ਤਾਂ ਉਸ ਟਾਈਮ ਸਾਨੂੰ ਜ਼ਿੰਦਗੀ ਵਿੱਚ ਬਹੁਤ ਹੀ ਵੱਡਾ ਦੁੱਖ ਲੱਗਦਾ ਹੈ।